ਬੱਚੇ ਚਲ ਗਏ ਆ ਆਪਣੇ ਸਕੂਲ ਤੇ ਇੱਧਰ ਦੇਖੋ ਬੱਦਲ ਕਿੰਨਾ ਆ। ਬਾਹਰੋਂ ਮੈਂ ਝਾੜੂ ਪੋਚਾ ਕਰ ਲਿਆ, ਕੱਪੜੇ ਵੀ ਧੁੱਪ ਗਏ ਆਪਣੇ, ਸਪਿਨਰ 'ਚ ਪਏ, ਸੁੱਕਣੇ ਪਾਉਣੇ ਆ। ਇੱਧਰ ਦੇਖੋ ਬੱਦਲ। ਰੱਬਾ ਨਾ ਡਰਾ ਗਾ, ਸਾਂਭ ਲੈਣ ਦੇ ਲੋਕਾਂ ਨੂੰ ਕਣਕ ਕੁਣਕਾ। ਵੇਖੋ, ਆਹ ਵੇਖੋ, ਇੱਧਰਲੀ ਸਾਈਡ ਤੇ ਬਹੁਤ ਜ਼ਿਆਦਾ ਬੱਦਲ ਆ। ਆਹ ਵੇਖੋ, ਅੱਜ ਨਾ ਸ਼ਾਇਦਾਂ ਦੇ ਲਾਈਟ ਦਾ ਕੱਟ ਵੀ ਹੈ ਨੌ ਵਜੇ। ਤੇ ਕੱਪੜੇ ਧੁੱਪ ਗਏ ਮੇਰੇ ਬਸ, ਤੇ ਸਪਿਨਰ ਚੋਂ ਕੱਢ ਕੇ ਪਾਉਣ ਵਾਲੇ ਆ ਸੁੱਕਣੇ। ਤੇ ਬਾਹਰ ਦਾ ਝਾੜੂ ਪੋਚਾ ਹੋ ਗਿਆ ਮੇਰਾ, ਕੰਮ ਨਿਬੇੜ ਲਿਆ ਆਪਾਂ। ਅੰਦਰਾਂ 'ਚ ਵੀ ਝਾੜੂ ਲੱਗਾ, ਪੋਚੇ ਲੱਗਣ ਵਾਲੇ ਆ। ਤੇ ਇੱਕ ਰੂਮ ਜਿਹਾ ਝਾੜਨ ਵਾਲਾ ਸੀਗਾ, ਮਤਲਬ ਉਹਦਾ ਕਰਨ ਲਈ ਚੇਂਜ ਚੂੰਜ ਚਾਦਰ ਚੂਦਰ, ਤੇ ਹੁਣ ਮੈਂ ਉਹ ਅੱਜ ਨਹੀਂ ਕਰਨਾ ਸਾਫ਼, ਹੁਣ ਕੱਲ੍ਹ ਜਾਂ ਪਰਸੋਂ ਤੱਕ ਵੇਖੂੰਗੀ, ਉਹ ਉਹ ਵੀ ਸਾਫ਼ ਕਰ ਦੂੰਗੀ। ਆਹ ਵੇਖੋ, ਬੱਦਲ ਹੀ ਬੜਾ। ਤੜਕੇ 'ਚ ਵੀ ਮੀਂਹ ਆਇਆ ਦੋ ਕੁ ਵਜੇ ਦੇ ਲਾਗੇ ਬੰਨੇ, ਦੋ ਪੌਣੇ ਕੁ ਦੋ ਤੱਕ, ਉਦੋਂ ਕੁ ਬੜੀਆਂ ਤੇ ਮੋਟੀਆਂ ਮੋਟੀਆਂ ਛਿੱਟਾਂ ਜਿਹੀਆਂ ਪਈਆਂ, ਬੜਾ ਕਾਫੀ ਮੀਂਹ ਆਇਆ। ਪਾਣੀ ਖਲੋਤਾ ਸੀ ਬਾਹਰ, ਮਤਲਬ ਜਿੱਥੇ ਨੀਵਾਂ ਨੂਵਾਂ ਥਾਂ ਉੱਥੇ ਖਲੋਤਾ ਸੀ। ਤੇ ਆ ਬੱਦਲ ਵੇਖੋ ਫੇਰ ਕਿੰਨਾ ਜ਼ਿਆਦਾ ਆ ਗਿਆ। ਕੀ ਹਾਲ, ਅਜੇ ਤਾਂ ਕਣਕ ਨਹੀਂ ਵਢਾਈ ਲੋਕਾਂ ਨੇ ਇੰਨੀ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਮੈਂ ਠੀਕ ਹਾਂ, ਉਮੀਦ ਤੁਸੀਂ ਵੀ ਠੀਕ ਠਾਕ ਹੋਵੋਗੇ, ਆਪੋ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਹੋਵੋਗੇ ਤੇ ਆਪਾਂ ਵੀ ਠੀਕ ਆਪਾਂ। ਉਸ ਤੋਂ ਬਾਅਦ ਸਵੇਰ ਤੋਂ ਮੈਂ ਕੋਈ ਵੀ ਵੀਡੀਓ ਸ਼ੂਟ ਨਹੀਂ ਕੀਤੀ। ਬੱਚੇ ਭੇਜ ਕੇ ਸਕੂਲ, ਝਾੜੂ ਪੋਚਾ ਕਰਕੇ ਬਾਹਰ, ਤੇ ਅੱਜ ਮਤਲਬ ਕਿ ਦਿਨੇ ਕਾਫੀ ਮਤਲਬ ਛਿੱਟਾਂ ਜਿਹੀਆਂ ਆਈਆਂ ਸਵੇਰੇ, ਉਦੋਂ ਹੀ ਕਾਫੀ ਮੀਂਹ ਜਿਹੜਾ ਲੱਥ ਗਿਆ ਸੀ ਇੱਕਦਮ। ਤੇ ਇਸ ਮਤਲਬ ਮੈਂ ਕੋਈ ਵੀ ਵੀਡੀਓ ਸ਼ੂਟ ਨਹੀਂ ਕੀਤੀ, ਬਸ ਕੰਮ ਕੀਤਾ ਫਟਾਫਟ ਆਪਣਾ ਨਿਬੇੜਿਆ। ਤੇ ਉਸ ਤੋਂ ਬਾਅਦ ਆ ਮਤਲਬ ਫਿਰ ਮੈਂ ਨਾ ਮੈਡੀਸਨ ਖਾ ਕੇ ਤੇ ਲੰਮੇ ਪੈ ਗਈ, ਕਿਉਂਕਿ ਮਤਲਬ ਠੰਡਾ ਹੀ ਨਾ ਅੱਜ, ਮਤਲਬ ਕਣੀਆਂ ਦਾ ਕਰਕੇ ਕਾਫੀ, ਤੇ ਫਿਰ ਮਤਲਬ ਲੰਮੇ ਪੈ ਗਈ, ਨੀਂਦ ਆ ਗਈ। ਤੇ ਇੱਥੇ ਹੁਣ ਬੱਚੇ ਆਏ ਸੀ ਸਕੂਲੋਂ, ਬੱਚਿਆਂ ਨੂੰ ਚਾਹ ਪਾਣੀ ਦੇ ਕੇ ਇੱਥੇ ਨਵਾ ਨਵੂ ਕੇ ਨਾਲੇ ਆਪ ਨਹਾਤੀ ਤੇ ਗੁਰਫਤਿਹ ਦਾ ਸਿਰ ਵਾਹਿਆ। ਸਿਰ ਵਾਹ ਕੇ ਤੇ ਬਸ ਇੱਥੇ ਨਾ ਮੈਂ ਕਰੇਲੇ ਲਿਆਂਦੇ ਸੀ ਇਹਨਾਂ ਨੇ, ਤੇ ਮੈਂ ਕਰੇਲੇ ਛਿਲਦੀ ਪਈ ਸੀ, ਤੇ ਮੈਂ ਕਿਹਾ ਚੱਲ ਕਰੇਲਿਆਂ ਦੀ ਸਬਜ਼ੀ ਜਿਹੜੀ ਬਣਾ ਲਾਂਗੇ ਸ਼ਾਮ ਨੂੰ। ਤੇ ਬਸ ਮੈਂ ਛਿੱਲ ਛੁੱਲ ਕੇ ਤੇ ਮੈਂ ਧੁੱਪੇ ਜਿਹੜਾ ਹੁਣ ਥੋੜ੍ਹੀ ਜਿਹੀ ਨਾ ਧੁੱਪ ਲੱਗੀ, ਉਸ ਤਰ੍ਹਾਂ ਹਵਾ ਬਹੁਤ ਠੰਡੀ ਵਗਣ ਡਈ ਆ। ਤੇ ਅਜੇ ਤੇ ਕਈਆਂ ਨੇ ਕਣਕਾਂ ਸਾਂਭਣੀਆਂ, ਕਈ ਕਣਕਾਂ ਅਜੇ ਬਹੁਤ ਘੱਟ ਵੱਢੀਆਂ ਗਈਆਂ, ਕਈ ਥਾਈਂ ਵੱਢੀਆਂ ਵੀ ਗਈਆਂ ਤੇ ਕਈ ਥਾਈਂ ਉਸ ਤਰ੍ਹਾਂ ਹੀ ਅਜੇ ਖੜੀਆਂ। ਤੇ ਇੰਨਾ ਜ਼ਿਆਦਾ ਬੱਦਲ, ਇੱਕ ਵਾਢੀ ਦਾ ਜ਼ੋਰ, ਉੱਤੋਂ ਰੱਬ ਨੇ ਜ਼ੋਰ ਪਾਇਆ ਵਾ ਮੀਂਹ ਦਾ, ਮਤਲਬ ਕਿ ਛਿੱਟਾਂ ਆ ਜਾਂਦੀਆਂ ਵਾ, ਬੱਦਲ ਬਹੁਤ ਜ਼ਿਆਦਾ, ਹਵਾ ਨਾਲ ਚੱਲਦੀ ਆ, ਫਿਰ ਇਸ ਕਰਕੇ ਔਖਾ ਹੋ ਜਾਂਦਾ। ਜਿਨ੍ਹਾਂ ਨੇ ਕਣਕਾਂ ਵਢਾ ਲਈਆਂ ਉਹਨਾਂ ਦਾ ਨਾੜ ਗਿੱਲਾ ਹੋ ਜਾਣਾ ਵਾ, ਤੇ ਜਿਨ੍ਹਾਂ ਦੀਆਂ ਅਜੇ ਕਣਕਾਂ ਖੜੀਆਂ ਉਹ ਵੀ ਵਿਚਾਰੇ ਡਰਦੇ ਆ ਅਜੇ।
ਅਤੇ ਬਸ ਇੱਥੇ ਸਬਜ਼ੀ ਸੁਬਜ਼ੀ ਚੀਰ ਕੇ, ਛਿੱਲ ਕੇ, ਧੋ ਕੇ ਅਤੇ ਬੱਚਿਆਂ ਨੇ ਜਾਣਾ ਸੀ ਟਿਊਸ਼ਨ, ਇਹਨਾਂ ਨੂੰ ਟਿਊਸ਼ਨ ਭੇਜਣਾ ਅਤੇ ਉਸ ਤੋਂ ਬਾਅਦ ਅਸੀਂ ਜਾਣਾ ਸੀ ਬਾਬੇ ਦੇ। ਮੈਂ ਕਿਹਾ ਚੱਲ ਮੱਥਾ ਟੇਕ ਆਉਂਦੇ, ਸੰਗਰਾਂਦ ਵਾਲੇ ਦਿਨ 'ਤੇ ਮੈਂ ਗਈ, ਉਸ ਤੋਂ ਬਾਅਦ ਮੇਰੇ ਕੋਲੋਂ ਜਾਇਆ ਹੀ ਨਹੀਂ ਗਿਆ ਵੀ, ਕਿਉਂਕਿ ਫਤਿਹ ਨਹੀਂ ਠੀਕ, ਨਾ ਆਪ ਠੀਕ ਹੀ, ਕਿੰਨੇ ਦਿਨ ਇਸ ਤਰ੍ਹਾਂ ਹੀ ਲੰਘ ਗਏ। ਅਤੇ ਮੈਂ ਕਿਹਾ ਚੱਲ ਅੱਜ ਜਾਇਆ ਕਰਦੇ ਹੁਣ ਸਾਢੇ ਚਾਰ ਇਹਨਾਂ ਨੇ ਟਿਊਸ਼ਨ ਚੱਲ ਜਾਇਆ ਕਰਨਾ, ਉਸ ਤੋਂ ਬਾਅਦ ਮਤਲਬ ਟਿਊਸ਼ਨ ਛੱਡ ਕੇ ਬੱਚਿਆਂ ਨੂੰ ਅਤੇ ਹੋ ਆਵਾਂਗੇ ਅਤੇ ਆਣ ਕੇ ਮੁੜ ਕੇ ਸਬਜ਼ੀ ਜਿਹੜੀ ਮੈਂ ਰੱਖ ਲੂੰਗੀ, ਧਰ ਲੂੰਗੀ। ਅਤੇ ਅਜੇ ਮੈਂ ਬੱਚਿਆਂ ਦੀਆਂ ਵਰਦੀਆਂ ਧੋਣੀਆਂ ਵਾ, ਉਹ ਪਹਿਲਾਂ ਮੈਂ ਹੱਥ ਨਾਲ ਲੱਗੀ ਧੋਣ ਅਤੇ ਫਿਰ ਕਾਫੀ ਕੱਪੜੇ ਹੋ ਗਏ ਮਸ਼ੀਨ 'ਚ, ਫਿਰ ਪਾਇਆ ਹੋਰ ਪਾਣੀ ਅਤੇ ਫਿਰ ਮੈਂ ਮਸ਼ੀਨ 'ਚ ਪਾ ਤੇ ਅਤੇ ਲਾਈਟ ਬੰਦ ਹੋ ਗਈ। ਲਾਈਟ ਬੰਦ ਹੋ ਗਈ ਅਤੇ ਫਿਰ ਮੈਂ ਮਤਲਬ ਕਿ ਆਣ ਕੇ ਮੈਂ ਚੱਲ ਧੋ ਲੂੰਗੀ, ਲਾਈਟ ਬੰਦ ਵਾ ਅਤੇ ਚੱਲ ਆਣ ਕੇ ਧੋ ਲੈਂਦੀ ਹਾਂ। ਅਤੇ ਬਸ ਟਾਈਮ ਜਿਹੜਾ ਸਾਢੇ ਕੁ ਛੇ ਦਾ, ਪੌਣੇ ਕੁ ਸੱਤ ਦਾ ਟਾਈਮ ਵਾ ਅਤੇ ਆਪਾਂ ਆਣ ਕੇ ਅਤੇ ਭਾਂਡੇ ਸਾਫ਼ ਕਾਫੀ ਧੋਣ ਕਰਨ ਵਾਲੇ ਉਹ ਕੀਤੇ ਆ, ਬੱਚੇ ਆ ਗਏ ਅਤੇ ਫਿਰ ਮਸ਼ੀਨ ਆਣ ਕੇ ਚਲਾਈ ਨਾ ਅਤੇ ਚੱਲ ਜਿਹੜੀਆਂ ਵਰਦੀਆਂ ਮੇਰੀਆਂ ਧੁੱਪ ਗਈਆਂ, ਕੁਝ ਮਤਲਬ ਕੱਪੜੇ ਹੋਰ ਸੀਗੇ, ਫਿਰ ਕਾਫੀ ਹੋ ਗਏ, ਇਸ ਕਰਕੇ ਫਿਰ ਮੈਂ ਮਸ਼ੀਨ ਨਾਲ ਲਾ ਤੇ।
ਕੱਲ ਹਾਊਸ ਤੇ ਨਾ
ਉਸ ਤਰ੍ਹਾਂ ਤਾਂ ਮੈਂ ਕੱਲ੍ਹ ਮੈਂ ਹੱਥ ਨਾਲ ਹੀ ਧੋਤੇ ਸੀ ਅਤੇ ਅੱਜ ਫਿਰ ਮੈਨੂੰ ਇਹ ਕਿਹਾ ਕਿ ਚੱਲ ਥੋੜ੍ਹਾ ਕਿ ਕਾਫੀ ਜ਼ਿਆਦਾ ਆ ਕੱਪੜੇ, ਚੱਲ ਆਪੇ ਮਸ਼ੀਨ 'ਚ ਪਾ ਦਿੰਦੀ ਹਾਂ, ਧੁੱਪ ਜਾਣਗੇ। ਅਤੇ ਇੱਥੇ ਮਨਮੀਤ ਦੀ ਅਤੇ ਗੁਰਫਤਿਹ ਦੀ ਕੋਲਰ ਚਿੱਟੀ ਆ ਨਾ, ਅਤੇ ਬਸ ਇਹਨੂੰ ਸਾਬਣ ਮਾਰ ਕੇ ਬਰੱਸ਼ ਮਾਰਦੀ ਪਈ ਸੀ ਅਤੇ ਨਾਲ ਹੀ ਮਨਮੀਤ ਦੀ ਆ ਸ਼ਰਟ ਗੰਦੀ ਸੀਗੀ, ਕਾਲਰ ਜੇ ਤੋਂ ਗੰਦੀ ਹੋ ਜਾਂਦੀ ਹੈ ਨਾ, ਫਿਰ ਬਰੱਸ਼ ਮਾਰਨਾ ਪੈਂਦਾ, ਬਰੱਸ਼ ਬੁਰਸ਼ ਮਾਰ ਕੇ ਫਿਰ ਪਾ ਦੂੰਗੀ।
ਕੱਪੜਿਆਂ ਵਾਲੀ ਵੀ ਬਣਾਈ ਬਣਾ ਕੱਪੜੇ। ਤੁਸੀਂ ਰੁਮਾਲੀ ਸਫਾਈ ਕੀਤੀ ਹਨਾ? ਰੁਮਾਲ ਲੱਕੜ ਵਾਲੀ ਵੀ
ਅਤੇ ਨਾਲ ਹੀ ਸੌਕਸਾਂ ਨੂੰ ਵੀ ਇੱਕ ਵਾਰੀ ਸਾਬਣ ਮਾਰ ਕੇ ਅਤੇ ਧੋਤੀਆਂ, ਬਰੱਸ਼ ਬੁਰਸ਼ ਮਾਰਿਆ, ਧੋਤੀਆਂ। ਅਤੇ ਉਸ ਤੋਂ ਬਾਅਦ ਮਤਲਬ ਮੈਂ ਸੁੱਕਣੇ ਜਿਹੜੀਆਂ ਪਾਤੀਆਂ ਸੀਗੀਆਂ ਅਤੇ ਸੁੱਕ ਸਪਿਨਰ 'ਚ ਮੈਂ ਚੱਲ ਸੁਕਾ ਲੈਂਦੀ, ਪਾਣੀ ਨਿਚੜਦਾ ਕਿੱਥੇ ਪਾਉਂਗੀ। ਸਵੇਰੇ ਮਨਮੀਤ ਦੀ ਅਤੇ ਹਾਊਸ ਆ, ਉਹਨੂੰ ਤਾਂ ਹਾਊਸ ਪਾਉਣੀ ਅਤੇ ਬਟ ਗੁਰਫਤਿਹ ਨੇ ਇਹੀ ਚੱਲਣੀ ਆ ਇਹਨੂੰ ਕਿ ਫਸਟ ਤੋਂ ਚੇਂਜ ਹੁੰਦੀ ਆ ਨਾ, ਅਤੇ ਉਹਦੀ ਇਹੋ ਰੈਗੂਲਰ ਹੀ ਆ, ਯੂਨੀਫਾਰਮ ਇੱਕੋ ਹੀ ਆ, ਅਤੇ ਉਹਦੀ ਵੀ ਆਪਾਂ ਧੋ ਧੂ ਦਿੱਤੀ ਸੀ।
ਕਿਹੜਾ ਦੂਜਾ ਵਾ ਤੇ ਦੂਜਾ ਵਾ ਯੈਲੋ ਵਾ ਤੇ ਕਿਹੜਾ ਵਾ ਬਰਾਊਨ। ਥੋੜਾ ਜਿਹਾ ਜਸਮੀਤ ਨੂੰ ਵੀ ਦੇ ਦੂੰਗੀ, ਉਹ ਲੈ ਲੈਂਦੀ ਨਾ ਕਦੇ ਕਦੇ।
ਬਸ ਇੱਕ ਬੱਦਲ ਇੰਨਾ ਜ਼ਿਆਦਾ ਨਾ ਬਾਹਰ, ਬਹੁਤ ਜ਼ਿਆਦਾ ਬੱਦਲ ਹੋਇਆ ਪਿਆ ਸੀ ਅਤੇ ਦੇਖ ਦੇਖ ਕੇ ਡਰ ਵੀ ਆਉਂਦਾ ਸੀ ਅਤੇ ਹੁੰਦਾ ਹੀ ਆ ਕਿ ਚੱਲ ਹੈ ਨਾ ਬੱਚ ਮੂੰਹ 'ਚ ਆਈ ਰੋਜੀ ਰੋਟੀ ਹੈ ਨਾ, ਛੇਆਂ ਮਹੀਨਿਆਂ ਦੀ ਮਿਹਨਤ ਕਿਸਾਨਾਂ ਨੇ ਕੀਤੀ ਹੈ, ਬਹੁਤ ਔਖਾ ਹੋ ਜਾਂਦਾ ਵਾ ਕਿ ਚੱਲ ਸਾਂਭ ਲੈਣ ਦਿਓ ਹੈ ਨਾ, ਕਿ ਦਸ ਪੰਦਰਾਂ ਦਿਨ ਰੱਬਾ ਮੰਗਵੇਂ ਦੇ ਦੇ, ਚੱਲ ਸਾਰਿਆਂ ਨੇ ਮਤਲਬ ਸਾਂਭੀ ਸੁੱਤੀ ਜਾਣੀ ਹੈ ਕਣਕ ਵੀ ਅਤੇ ਝੋਨਾ ਇਹ ਤੂੜੀ ਤਾੜੀ ਵੀ ਬਣਾਈ ਜਾਣੀ ਆ, ਪਰ ਜੋ ਮਾਲਕ ਨੂੰ ਮਨਜ਼ੂਰ ਪਰਮਾਤਮਾ ਨੂੰ ਹੋਣਾ ਉਹੀ ਆ।
ਮੰਮਾ, ਜੇ ਜੇ ਜਿਹੜੀ ਸਾਬਣ ਜ਼ਿਆਦਾ ਝੱਗ ਹੁੰਦੀ ਨਾ, ਉਹ ਆਪਣੀ ਸਕਿਨ ਖਰਾਬ ਕਰਦੇ ਨਾ। ਜਿਹੜੀ ਜਿਹੜੇ ਸਾਬਣ 'ਚ ਘੱਟ ਝੱਗ ਹੁੰਦੀ, ਉਹ ਸਹੀ ਹੁੰਦਾ ਆਪਣੇ ਵਾਸਤੇ। ਮੈਂ ਤੁਹਾਨੂੰ ਪਤਾ ਹੈ, ਮੈਮ ਨੇ ਨਾ ਇੱਕ ਆਪਣੇ ਕੋਲ ਸਟੋਰੀ ਸੁਣਾਈ ਸੀ, ਸਟੋਰੀ। ਜਦੋਂ ਆਪਾਂ ਅੱਜ ਜਦੋਂ ਆਪਾਂ ਰੈਡ ਹੋਏ, ਉਦੋਂ ਮੌਸਮ ਠੰਡਾ, ਜੇ ਆਪਾਂ ਬੱਸ ਬਹਿ ਗਏ ਉਦੋਂ ਧੁੱਪ ਚੜ ਗਈ, ਔਰ ਜੇ ਆਪਾਂ ਸਕੂਲ ਆਏ ਉਦੋਂ ਫਿਰ ਮੌਸਮ ਥੋੜਾ ਥੋੜਾ।
ਨਾਲ ਹੀ ਕੱਪੜੇ ਹੰਘਾਲ ਕੇ ਮੈਂ ਸਪਿਨਰ 'ਚ ਪਾ ਤੇ ਅਤੇ ਮਸ਼ੀਨ ਕਰ ਦਿੰਦੀ ਹਾਂ ਸਾਫ਼। ਇੱਕ ਦੋ ਕੱਪੜੇ ਹੈਗੇ ਉਹ ਧੁੱਪਣ ਡਏ ਸੀ ਅਜੇ, ਅਤੇ ਬਸ ਇੱਥੇ ਕੱਪੜੇ ਮਤਲਬ ਪਾ ਕੇ ਅਤੇ ਮਸ਼ੀਨ ਸਾਫ਼ ਕਰ ਦੂੰ, ਨਾਲ ਹੀ ਬਾਥਰੂਮ ਸਾਫ਼ ਕਰ ਦੂੰਗੀ।
ਤਿੰਨ ਮਿੰਟ ਦੀ ਹੋ ਗਈ।
ਅਜੇ ਸਵੇਰ ਦੀ ਮਸ਼ੀਨ ਲਾਈ ਆ ਅਤੇ ਵਿੱਚ ਦੋ ਕੁ ਪੂਲ ਜਿਹੜੇ ਮੈਂ ਧੋ ਲਏ ਸੀ ਕੱਪੜੇ, ਅਤੇ ਉਸ ਤੋਂ ਬਾਅਦ ਕੱਪੜੇ ਧੋਤੇ ਹੀ ਨਹੀਂ ਪਏ ਰਹੇ ਵਿੱਚ, ਉਹ ਸ਼ਾਮੀ ਕੱਢੇ ਹੁਣ ਮੈਂ ਵਰਦੀ ਪਾ ਕੇ ਅਤੇ ਉਹ ਕੱਪੜੇ ਪਾ ਕੇ ਕਾਫੀ, ਇਸ ਕਰਕੇ ਕੱਪੜੇ ਹੋ ਗਏ ਹੈਗੇ ਵਾਹਵਾ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਮਾਨ ਫੈਮਿਲੀ ਵਲੌਗ 'ਚ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਮੈਂ ਠੀਕ, ਉਮੀਦ ਹੈ ਤੁਸੀਂ ਵੀ ਸਾਰੇ ਠੀਕ ਠਾਕ ਵਧੀਆ ਹੋਵੋਗੇ। ਆਪਾਂ ਵੀ ਵਧੀਆ ਵਾਂ। ਬਸ ਇੱਥੇ ਸ਼ਾਮ ਦਾ ਟਾਈਮ ਸੀ, ਸਾਢੇ ਕੁ ਛੇ ਦਾ ਟਾਈਮ ਸੀ ਤੇ ਕੱਪੜੇ ਆਪਾਂ ਯੂਨੀਫਾਰਮਾਂ ਧੋ ਕੇ ਹਟੀ ਹਾਂ ਬੱਚਿਆਂ ਦੀਆਂ, ਤੇ ਉਹਨਾਂ ਨੂੰ ਮੈਂ ਹੰਗਾਲ ਹੰਗੂਲ ਕੇ, ਮਤਲਬ ਕਿ ਬਰੱਸ਼ ਬਰੁਸ਼ ਮਾਰਨਾ ਪੈਂਦਾ, ਮਾਰ ਕੇ ਤੇ ਸਪਿਨਰ 'ਚ ਪਾਈਆਂ ਵਾ। ਤੇ ਬਾਕੀ ਜਿਹੜੇ ਆਪਾਂ ਕੱਪੜੇ ਸਵੇਰੇ ਧੋਤੇ ਸੀ ਆਵੇ, ਕਿਉਂਕਿ ਲੇਟ ਹੀ ਪਾਏ ਬੱਦਲ ਦਾ ਕਰਕੇ, ਤਾਰ ਤੇ ਬੱਦਲ ਕਾਫੀ ਸੀਗਾ, ਲੇਟ ਹੀ ਤਾਰ ਤੇ ਪਾਏ ਤੇ ਹੁਣ ਮੈਂ ਤਾਰ ਤੋਂ ਲਾਉਣੀ ਆ, ਸਾਰੇ ਸੁੱਕ ਗਏ ਆਵੇ। ਤੇ ਉਸ ਤੋਂ ਬਾਅਦ ਆ ਤਹਿ ਤੂਹ ਮਾਰ ਕੇ ਰੱਖਦੀ ਆ, ਪ੍ਰੈਸ ਵੇਹਣੀ ਆ, ਜੇ ਤਾਂ ਟਾਈਮ ਹੋਇਆ ਪ੍ਰੈਸ ਨੂੰ ਮਾ- ਪ੍ਰੈਸ ਮਾਰਦੀ ਆ ਕੱਪੜਿਆਂ ਨੂੰ। ਕੱਪੜੇ ਕਾਫੀ ਜਿਹੜੇ ਆ ਪ੍ਰੈਸ ਕਰਨ ਵਾਲੇ ਪਏ ਆ ਤੇ ਹੁਣ ਆਪਾਂ ਘੜੀ ਕੁ ਪ੍ਰੈਸ ਲਾਉਣੀ ਆ ਤੇ ਉਸ ਤੋਂ ਬਾਅਦ ਆਪਾਂ ਸੱਤ ਸਾਢੇ ਸੱਤ ਵਜੇ ਤੱਕ ਮੁੜ ਕੇ ਜਿਹੜੀ। ਬਸ ਇੱਥੇ ਮੈਂ ਲਾਉਣ ਡਈ ਸੀਗੀ ਕੱਪੜੇ। ਕੱਪੜੇ ਲਾਉਂਦੇ ਲਾਉਂਦੇ ਮਨਮੀਤ ਦੇ ਪਾਪਾ ਦਾ ਆ ਗਿਆ ਫੋਨ ਵਿੱਚ। ਇਹਨਾਂ ਨੂੰ ਨਾ ਮਤਲਬ ਸਮਾਨ ਮੰਗਾਇਆ ਸੀ ਬੱਚਿਆਂ ਦਾ। ਗੁਰਫਤਿਹ ਨਾ ਚੋਕਲੇਟ ਖਾਣੀ ਸੀ ਆਂਦਾ ਤੇ ਪੈਸੇ ਦੇ, ਮੈਂ ਹੱਟੀ ਜਾਣਾ ਦੁਕਾਨ ਤੇ, ਤੇ ਦੁਕਾਨ ਤੇ ਨਹੀਂ ਮੈਂ ਭੇਜਦੀ ਵੀ। ਮੈਂ ਬਸ ਇਹਨਾਂ ਨੂੰ ਫੋਨ ਕਰਤਾ ਸੀਗਾ ਤੇ ਆਪੇ ਆਉਣ ਲੱਗੇ ਰਈਓ, ਕਹਿੰਦੇ ਕਿ ਲੈ ਆਉਂਗਾ ਮੈਂ ਜਦੋਂ ਸ਼ਾਮ ਨੂੰ ਆਉਂਗਾ। ਫਿਰ ਨਾ ਦੁਕਾਨ ਤੇ ਜਾ ਕੇ ਬੜਾ ਔਖਾ ਹੁੰਦਾ ਵਾ ਬੱਚਿਆਂ ਨੂੰ, ਫਿਰ ਆਦਤ ਜਿਹੀ ਬਣ ਜਾਂਦੀ ਹੈ। ਮਨਮੀਤ ਆ ਵੀ ਕੱਪੜੇ ਫੜਾ। ਸੱਤ ਹੀ ਵੱਜ ਚੱਲੇ, ਵੱਜ ਸੱਤ ਨਹੀਂ, ਪੌਣੇ ਸੱਤ ਦਾ ਟਾਈਮ ਆ ਤੇ ਅੱਜ ਬੱਦਲ ਦਾ ਕਰਕੇ ਨਾ ਵੇਖੋ ਬੱਦਲ ਕਿੰਨਾ ਹੋਇਆ ਵਾ। ਬੱਦਲ ਅਜੇ ਵੀ ਸਿਰ ਤੇ ਆ, ਵੇਖੋ ਬੱਦਲ ਕਿੰਨਾ ਹੋਇਆ ਵਾ ਬੈਕ ਕੈਮਰੇ ਦੇ ਨਾਲ ਵੇਖੋ, ਮਤਲਬ ਹਨੇਰਾ ਲੱਗਦਾ ਬੱਦਲ ਜਿਹਦਾ ਕਰਕੇ। ਤੇ ਸਾਰੇ ਕੱਪੜੇ ਕੱਪੜੇ ਹੋਰ ਧੁੱਪ ਗਏ ਆ, ਕੱਪੜੇ ਹੋਰ ਧੁੱਪ ਗਏ ਆ ਤੇ ਅਜੇ ਤਹਿ ਲਾਉਣ ਵਾਲੇ ਕਾਫੀ ਕੱਪੜੇ ਪਏ, ਅੰਦਰ ਵੀ ਪਏ, ਕੋਈ ਸ਼ਰਟਾਂ ਪਈਆਂ ਇਹਨਾਂ ਦੀਆਂ ਪ੍ਰੈਸ ਪ੍ਰੂਸ ਮਾਰਨ ਵਾਲੀਆਂ।
ਬਸ ਇੱਥੇ ਹੈਗਾ ਰਾਤ ਦਾ ਟਾਈਮ, ਸਾਢੇ ਇਹ ਨੌ ਕੁ ਵਜੇ ਦਾ ਟਾਈਮ ਆ, ਨੌ ਸਵਾ ਨੌ ਵਜੇ ਦਾ। ਅਤੇ ਇੱਥੇ ਬਸ ਬੱਚਿਆਂ ਨੇ ਵੀ ਰੋਟੀ ਖਾ ਲਈ, ਰੋਟੀ ਦਾ ਆਪਾਂ ਨਿਬੇੜ ਲਿਆ ਸੀ, ਭਾਂਡੇ ਵੀ ਸਾਫ਼ ਕਰ ਲਏ ਸੀਗੇ। ਅਤੇ ਉਸ ਤੋਂ ਬਾਅਦ ਨਾ ਕੱਪੜੇ ਜਿਹੜੇ ਅੱਜ ਧੋਤੇ ਆ ਨਾ ਅਤੇ ਬਾਹਰ ਪਏ ਸੀ ਲੋਬੀ ਵਾਲੇ ਬੈੱਡ 'ਤੇ ਲਾ ਕੇ ਰੱਖੇ ਸੀਗੇ, ਅਤੇ ਮੈਂ ਕਿਹਾ ਇਹਨਾਂ ਨੂੰ ਮੈਂ ਤੈਅ ਜਿਹੜੇ ਮਾਰ ਦਿੰਦੀ ਹਾਂ ਅਤੇ ਇਹਨਾਂ ਦੇ ਵਿੱਚ ਸ਼ਰਟਾਂ ਸ਼ਰਟਾਂ ਹੀ ਪ੍ਰੈਸ ਪ੍ਰੂਸ ਕਰ ਦੇਣੀਆਂ। ਮੈਂ ਕਿਹਾ ਚਲੋ ਨਾ ਹੋਊ ਤਾਂ ਕੱਲ੍ਹ ਨੂੰ ਕਰ ਲੂੰਗੀ ਪ੍ਰੈਸ ਜੇ ਟਾਈਮ ਲੱਗਾ ਤੇ, ਨਹੀਂ ਤਾਂ ਹੁਣ ਵੇਹਨੀ ਆ। ਅਤੇ ਪਰ ਮੇਰੇ ਕੋਲੋਂ ਮਤਲਬ ਹੁਣ ਨਹੀਂ ਹੋਈਆਂ ਵੀ ਸ਼ਰਟਾਂ, ਰਾਤ ਨੂੰ ਨਹੀਂ ਪ੍ਰੈਸ ਕੀਤੀਆਂ ਮੈਂ। ਮੈਂ ਕਿਹਾ ਲੇਟ ਹੋ ਜਾਣਾ ਵਾ, ਕਿਉਂਕਿ ਫਿਰ ਮੁੜ ਕੇ ਸਵੇਰੇ ਜਾਗ ਨਹੀਂ ਆਉਂਦੀ, ਸਵੇਰੇ ਬੱਚਿਆਂ ਨੇ ਵੀ ਸਕੂਲ ਜਾਣਾ ਹੁੰਦਾ ਵਾ ਅਤੇ ਫਿਰ ਔਖਾ ਹੁੰਦਾ ਵਾ ਕਿ ਟਾਈਮ ਨਾਲ ਨਹੀਂ ਉੱਠਿਆ ਜਾਂਦਾ ਸਵੇਰੇ ਸਵੇਰੇ। ਅਤੇ ਬਸ ਇੱਥੇ ਰੋਟੀ ਪਾਣੀ ਖਾ ਕੇ ਅਤੇ ਦੁੱਧ ਪਾਣੀ ਦੇ ਕੇ ਬੱਚਿਆਂ ਨੂੰ ਅਤੇ ਬੱਚੇ ਪੈ ਗਏ ਸੀਗੇ।
ਮੈਂ ਇਹਨਾਂ ਨੂੰ ਕਿਹਾ ਸੀਗਾ ਕਿ ਮਨ ਫਤਿਹ ਨੂੰ ਵੀ ਪਾ ਲਓ ਕਿ ਫਤਿਹ ਜਿਹੜਾ ਸੌਂ ਜੇ, ਮੁੜ ਕੇ ਨਾ ਸਵੇਰੇ ਉੱਠਦਾ ਨਹੀਂ, ਉੱਠਦਾ ਬੜੀ ਲੇਟ ਵਾ। ਅਤੇ ਕਰੇਲੇ ਕਰੂਲੇ ਛਿੱਲੇ ਸੀਗੇ ਅਤੇ ਫਿਰ ਮੈਂ ਕਰੇਲੇ ਸ਼ਾਮੀ ਮਤਲਬ ਨਹੀਂ ਬਣਾਏ। ਮੈਂ ਕਿਹਾ ਚਲੋ ਉਹਨੂੰ ਸਵੇਰੇ ਆਪਾਂ ਸਬਜ਼ੀ ਸਵੇਰੇ ਬਣਾ ਲਾਂਗੇ। ਉਹ ਥੋੜ੍ਹੇ ਗਿੱਲੇ ਵੀ ਅਤੇ ਨਾਲੇ ਸਬਜ਼ੀ ਹੈਗੀ ਸੀ ਅਤੇ ਮੇਰਾ ਮਨ ਜਿਹਾ ਬਦਲ ਗਿਆ ਕਿ ਮੈਂ ਕਿਹਾ ਚਲੋ ਹੁਣ ਦਾ ਸਾਰ ਲੈਂਦੇ ਹਾਂ, ਸਵੇਰੇ ਆਪੇ ਮਤਲਬ ਕਿ ਬਣਾ ਲਾਂਗੇ ਸਵੇਰੇ ਸਵੇਰੇ ਸਬਜ਼ੀ, ਹੁਣ ਦਾ ਚੱਲ ਸਰ ਜਾਣਾ, ਆਪਣੀ ਸਬਜ਼ੀ ਹੈਗੀ। ਇਹ ਕਿ ਮੈਂ ਇੱਥੇ ਬੈਠੀ ਮੈਂ ਕਿਹਾ ਚੱਲ ਮਤਲਬ ਕਿ ਕੱਪੜਿਆਂ ਦੀ ਤੈਅ ਜਿਹੜੀ ਲਾ ਦਿੰਦੀ ਹਾਂ, ਕਿਉਂਕਿ ਸਾਡਾ ਸੌਖਾ ਜੇ ਜੇ ਬੈੱਡ 'ਤੇ ਪਏ ਰਹਿ ਗਏ ਅਤੇ ਫਿਰ ਮੈਂ ਕੁਰਸੀ 'ਤੇ ਰੱਖ ਦਿੰਦੀ, ਫਿਰ ਘਾਲੋਂ ਜਿਹੀ ਹੋ ਜਾਂਦੀ ਹੈ, ਘੋਲ ਜਿਹੀ, ਕਿ ਫਿਰ ਤੈਅ ਲਾਉਣ ਨੂੰ ਦਿਲ ਨਹੀਂ ਕਰਦਾ ਵੀ ਕਿ ਜਿਹੜਾ ਕੰਮ ਫਿਰ ਰਹਿੰਦਾ ਰਹਿ ਜਾਂਦਾ। ਨਾਲ ਦੀ ਨਾਲ ਕੰਮ ਸਗੋਂ ਹੋ ਜੇ ਵਧੀਆ ਰਹਿੰਦਾ ਵੀ ਕੱਪੜੇ ਕੁੱਪੜੇ ਤੈਅ ਲਏ। ਹੁਣ ਕੱਪੜੇ ਇੰਨੇ ਜ਼ਿਆਦਾ ਆ ਨਾ ਪ੍ਰੈਸ ਕਰਨ ਵਾਲੇ, ਹੁਣ ਵੀ ਅੱਜ ਵੀ ਦੋ ਦੋ ਸ਼ਰਟਾਂ ਇਹਨਾਂ ਦੀਆਂ ਧੋਤੇ ਸੀ, ਦੋ ਪੈਂਟਾਂ ਸ਼ਰਟਾਂ ਸੂਟ, ਅਤੇ ਉਹ ਵੀ ਹੁਣ ਸ਼ਰਟਾਂ ਇੱਕ ਬੰਨੇ ਰੱਖਤੀਆਂ ਵਾ। ਮੈਂ ਕਿਹਾ ਚਲੋ ਉਹਨਾਂ ਨੂੰ ਕੱਲ੍ਹ ਨੂੰ ਪ੍ਰੈਸ ਕਰੂੰਗੀ, ਦਿਨੇ ਵੇਖ ਲਾਂਗੇ ਜੇ ਟਾਈਮ ਲੱਗਾ ਤੇ। ਅਤੇ ਅਜੇ ਮੇਰਾ ਇਰਾਦਾ ਮੈਂ ਆਪਣੇ ਕੱਪੜੇ ਸੂਟ ਸਾਟ ਸੀਪਣ ਵਾਲੇ, ਮੇਰਾ ਇਰਾਦਾ ਉਹ ਵੀ ਟਾਈਮ ਟੂਮ ਕੱਢ ਕੇ ਇਸ ਤਰ੍ਹਾਂ ਇੱਕ ਇੱਕ ਕਰਕੇ ਸੀਵਾਂ, ਕਾਫੀ ਜ਼ਿਆਦਾ ਹੋਏ ਪਏ ਸੀਣ ਵਾਲੇ। ਅਤੇ ਬਸ ਇੱਥੇ ਇਹ ਆਏ ਸੀਗੇ ਮਤਲਬ ਕਿ ਕੱਪ ਰੱਖਣਾ ਆਪਣਾ ਦੁੱਧ ਪੀ ਕੇ, ਅਤੇ ਮੈਂ ਇਹਨਾਂ ਨੂੰ ਕਹਿੰਦੀ ਕਿ ਹਾਂ ਦੁੱਧ ਵੀ ਫੜਾ ਜਾਓ ਮੇਰੇ ਵਾਲਾ ਵੀ, ਕਿ ਮੈਂ ਵੀ ਚੱਲ ਪੀ ਲਾਂ, ਮੁੜ ਕੇ ਠੰਡਾ ਹੋ ਜਾਣਾ ਵਾ। ਇਹ ਕਹਿੰਦੇ ਪ੍ਰੈਸ ਵੀ ਕਰਨੇ, ਮੈਂ ਨਹੀਂ ਮੈਂ ਪ੍ਰੈਸ ਨਹੀਂ ਕਰਨੇ, ਪ੍ਰੈਸ ਸਵੇਰੇ ਕਰਾਂਗੇ। ਅਤੇ ਚਲੋ ਜੀ ਠੀਕ ਵਾ ਫਿਰ। ਕੱਪੜਿਆਂ ਨੂੰ ਤੈਅ ਮਾਰ ਕੇ ਅਤੇ ਜੋ ਵੀ ਕੱਪੜੇ ਸਾਰਿਆਂ ਨੂੰ ਮੈਂ ਥਾਂ ਥਾਂ ਹੀ ਰੱਖਤਾ ਸੀਗਾ। ਬਣਾਉਣਾ ਮੈਂ ਮਤਲਬ ਕਿ ਰੱਖਤੀਆਂ ਸੀ, ਇੱਕ ਲਾਈ ਆ ਟੋਕਰੀ ਜਿਹੀ ਉਹਦੇ 'ਚ ਅਤੇ ਉਹਦੇ 'ਚ ਰੱਖ ਦੂੰਗੀ, ਅਤੇ ਬਾਕੀ ਵੀ ਕੱਪੜੇ ਪਰਨੇ ਪੁਰਨੇ ਸਭ ਅਤੇ ਜੋ ਵੀ ਮਤਲਬ ਬਿਨਾਂ ਪ੍ਰੈਸ ਕਰਨ ਤੋਂ ਕੱਪੜੇ ਆ ਵੀ ਜਿਸ ਤਰ੍ਹਾਂ ਬੱਚੇ ਸਾਰੇ ਮੈਂ ਥਾਂ ਥਾਈਂ ਜਿਹੜੇ ਜਿਹੜੇ ਤੈਅ ਲੱਗੇ ਇੰਨੇ ਕੁ ਤਾਂ ਮੈਂ ਰੱਖਤੇ ਸੀਗੇ, ਅਤੇ ਬਾਕੀ ਜਿਹੜੇ ਪ੍ਰੈਸ ਕਰਨ ਵਾਲੇ ਉਹ ਮੈਂ ਸਾਈਡ 'ਤੇ ਰਹਿਣ ਤੇ ਮੈਂ ਪ੍ਰੈਸ ਕਰਨ ਵਾਲੇ ਚੱਲ ਮੈਂ ਕੱਲ੍ਹ ਵੇਖ ਲਾਂਗੀ ਕਿ ਕੱਲ੍ਹ ਕਰ ਦੂੰਗੀ ਪ੍ਰੈਸ। ਅਤੇ ਬਸ ਇੱਥੇ ਸਾਂਭ ਸੂੰਭ ਕੇ ਫਿਰ ਮੈਂ ਵੀ ਮਤਲਬ ਪੰਦਰਾਂ ਵੀਹ ਮਿੰਟ ਲੱਗੇ ਮੈਨੂੰ ਕੱਪੜੇ ਕੁਪੜੇ ਸਾਂਭ ਕੇ। ਅਤੇ ਚਲੋ ਜੀ ਠੀਕ ਵਾ, ਫਿਰ ਆਪਾਂ ਮਿਲਦੇ ਹਾਂ ਹੋਰ ਨੈਕਸਟ ਵੀਡੀਓ 'ਚ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਅਤੇ ਜਿਹੜੇ ਵੀ ਚੈਨਲ 'ਤੇ ਨਿਊ ਆਉਂਦੇ ਆ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ।